ਬਾਪੂ ਜੀ, ਅੰਮ੍ਰਿਤ/ਪਾਲ ਜੀ ਸਹੁੰ ਚੁੱਕਣ ਜਾ ਰਹੇ, ਉਹਨਾਂ ਨੂੰ ਦਿੱਲੀ ਲਿਆਂਦਾ ਜਾ ਰਿਹਾ, ਕੀ ਕੋਈ ਜਾਣਕਾਰੀ ਆਈ ਹੈ, ਕਦੋਂ ਲੈ ਕੇ ਆਉਣਗੇ?
ਨਹੀਂ, ਸਾਡੇ ਕੋਲ ਤੇ ਇਹੀ ਕੱਲ੍ਹ ਇਹੀ ਜਾਣਕਾਰੀ ਦਿੱਤੀ ਗਈ ਸੀ ਕਿ ਤੇ ਆਪ ਤੁਸੀਂ ਦਿੱਲੀ ਪਹੁੰਚ ਜਾਓ, ਕੱਲ੍ਹ ਉਹਨਾਂ 5 ਤਰੀਕ ਨੂੰ ਸਹੁੰ ਚੁਕਾਈ ਜਾਊਗੀ ਤੇ ਕੱਲ੍ਹ ਹੀ ਤੁਹਾਨੂੰ ਕੱਲ੍ਹ ਦਾ ਸ਼ਡਿਊਲ ਦੱਸਿਆ ਜਾਊਗਾ। ਤੇ ਅਜੇ ਤੱਕ ਸਾਨੂੰ ਕੋਈ ਸਰਕਾਰ ਦੀ ਤਰਫ ਤੋਂ ਕੋਈ ਇੱਦਾਂ ਦੀ ਜਾਣਕਾਰੀ ਨਹੀਂ ਦਿੱਤੀ ਕਿ ਕਿੰਨੇ ਵਜੇ ਨੂੰ ਸਹੁੰ ਚੁਕਾਈ ਜਾ ਰਹੀ ਆ, ਕਿੰਨੇ ਆਦਮੀ ਨੂੰ ਮਿਲਣ ਦਿੱਤਾ ਜਾ ਸਕਦਾ। ਤੇ ਸਾਡੀ ਤੇ ਅੱਜ ਵੀ ਸਰਕਾਰ ਨੂੰ, ਲੋਕ ਸਭਾ ਸਪੀਕਰ ਨੂੰ ਵੀ ਇਹ ਬੇਨਤੀ ਆ ਕਿ ਬਹੁਤ ਲੋਕ ਪੰਜਾਬ ਤੋਂ ਉਹਨਾਂ ਨੂੰ ਮਿਲਣ ਵਾਲੇ, ਚਾਹੁਣ ਵਾਲੇ ਆਏ ਹੋਏ ਆ ਤੇ ਉਹਨਾਂ ਸਾਰਿਆਂ ਨੂੰ ਉਹਨਾਂ ਨੂੰ ਮਿਲਣ ਦਾ ਮੌਕਾ ਦਿੱਤਾ ਜਾਣਾ ਚਾਹੀਦਾ ਤੇ ਮੀਡੀਆ ਨੂੰ ਐਡਰੈਸ ਕਰਨ ਦਾ ਮੌਕਾ ਦਿੱਤਾ ਜਾਣਾ ਚਾਹੀਦਾ, ਕਿਉਂਕਿ ਜੋ ਲੋਕਾਂ ਵਾਸਤੇ, ਪੰਜਾਬ ਵਾਸਤੇ ਉਹ ਕੀ ਸੋਚਦੇ ਆ, ਉਹ ਪਤਾ ਚੱਲ ਸਕੇ।
ਬਾਪੂ ਜੀ, ਕੋਈ ਰਾਬਤਾ ਅਧਿਕਾਰੀਆਂ ਨਾਲ ਹੋ ਰਿਹਾ ਤੁਹਾਡਾ ਕਿ ਹਾਂ, ਕੀ ਦੇਰੀ ਕਿਉਂ ਹੋ ਰਹੀ ਹੈ ਜਾਂ ਕਦੋਂ ਮਿਲਾਉਣਾ? ਕਿਉਂਕਿ ਜੇ ਤੁਹਾਡੇ ਨਾਲ ਉਹਨਾਂ ਨੇ ਮਿਲਵਾਉਣਾ ਵੀ ਹੈ ਤਾਂ ਤੁਹਾਨੂੰ ਸ਼ਡਿਊਲ ਤਾਂ ਦਿੱਤਾ ਹੀ ਹੋਊਗਾ ਜਾਂ ਦੱਸਣਗੇ, ਕੋਈ ਰਾਬਤਾ ਕਾਇਮ ਹੋਇਆ ਅਧਿਕਾਰੀਆਂ ਨਾਲ?
ਨਹੀਂ, ਅਜੇ ਇਹ ਸ਼ਡਿਊਲ ਨਹੀਂ ਦਿੱਤਾ ਕੋਈ ਵੀ ਤੇ ਅਧਿਕਾਰੀ ਕਹਿੰਦੇ ਸੀ ਕਿ ਸਾਡੇ ਕੋਲ ਜਿੱਦਾਂ ਜਾਣਕਾਰੀ ਆਉਂਦੀ ਅਸੀਂ ਤੁਹਾਨੂੰ ਅੱਗੇ ਫਾਰਵਰਡ ਕਰਾਂਗੇ। ਤੇ ਮੇਰਾ ਖਿਆਲ ਹੈ ਕਿ ਹੁਣ ਸ਼ਾਇਦ ਜਲਦੀ ਕੋਈ ਨਾ ਕੋਈ ਨਵੀਂ ਜਾਣਕਾਰੀ ਆਊਗੀ ਤੇ ਉਹਦੇ ਹਿਸਾਬ ਨਾਲ ਤੁਹਾਨੂੰ ਵੀ ਅੱਗੇ ਦੱਸ ਦਿੱਤਾ ਜਾਊ।
ਬਾਪੂ ਜੀ, ਤੁਹਾਡੇ ਨਾਲ ਕੌਣ ਗੱਲ ਕਰ ਰਿਹਾ? ਏਜੰਸੀ ਗੱਲ ਕਰ ਰਹੀ ਹੈ ਜਾਂ ਪੰਜਾਬ ਪੁਲਿਸ ਦੇ ਅਧਿਕਾਰੀ ਗੱਲ ਕਰ ਰਹੇ?
ਨਹੀਂ, ਪੰਜਾਬ ਪੁਲਿਸ ਦੇ ਅਧਿਕਾਰੀ ਦੀ ਕੋਈ ਡਿਊਟੀ ਲੱਗੀ ਸੀ ਤੇ ਉਹ ਕਹਿੰਦੇ ਕਿ ਜਿੱਦਾਂ ਸਾਨੂੰ ਪੰਜਾਬ ਸਰਕਾਰ ਵੱਲੋਂ ਕੋਈ ਹਦਾਇਤ ਆਉਂਦੀ ਆ, ਕਿ ਜੋ ਵੀ ਜਾਣਕਾਰੀ ਹੋਊਗੀ ਅਸੀਂ ਉਹ ਤੁਹਾਨੂੰ ਉਹ ਨਾਲ ਦੀ ਨਾਲ ਦੱਸਦੇ ਜਾਵਾਂਗੇ। ਫਿਰ ਕੀ ਪ੍ਰੋਗਰਾਮ ਹੈ ਸਾਨੂੰ ਮਿਲਣ ਦਾ ਜਾਂ ਕੁਝ ਵੀ, ਉਹ ਅਸੀਂ ਉਹਦਾ ਪ੍ਰਬੰਧ ਕਰਕੇ ਤੁਹਾਨੂੰ ਕੁਛ।
ਪ੍ਰਸ਼ਾਸਨ ਨੇ ਪ੍ਰਬੰਧਾਂ ਬਾਰੇ ਕੋਈ ਦੱਸਿਆ ਕਿ ਪ੍ਰਬੰਧ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਲਿਆਉਣ ਤੋਂ ਲੈ ਕੇ ਵਾਪਸ ਲਿਜਾਣ ਤੱਕ, ਤੁਹਾਨੂੰ ਮਿਲਵਾਉਣ ਨੂੰ ਲੈ ਕੇ?
ਨਹੀਂ, ਉਹ ਤਾਂ ਚਲੋ ਜੀ ਉਹਨਾਂ ਨੇ ਆਪਣੇ ਲੈਵਲ 'ਤੇ ਕੀਤੇ ਹੋਣਗੇ, ਪਰ ਸਾਨੂੰ ਤਾਂ ਉਹਨਾਂ ਨਾਲ ਮੁਲਾਕਾਤ ਦਾ ਪ੍ਰਬੰਧ ਜਾਂ ਉਹਨਾਂ ਦੇ ਜਿਹੜੇ ਉਹ ਉਹਨਾਂ ਦੇ ਚਾਹੁਣ ਵਾਲੇ ਸੀ ਕਿ ਉਹਨਾਂ ਨੂੰ ਜਿੱਦਾਂ ਉਹ ਲੋਕ ਸਭਾ 'ਚ ਆ ਰਹੇ ਆ ਤੇ ਅਸੀਂ ਉਹਨਾਂ ਨੂੰ ਵੇਖ ਸਕੀਏ, ਮੇਰੇ ਖਿਆਲ ਸਾਡੀ ਤਾਂ ਇਹੋ ਹੀ ਮੰਗ ਸੀਗੀ। ਬਾਕੀ ਉਹ ਜਿਹੜੇ ਪ੍ਰਬੰਧ ਕਰਨੇ ਉਹ ਸਰਕਾਰ ਦੀ ਜ਼ਿੰਮੇਵਾਰੀ, ਉਹਨਾਂ ਕੀਤੇ ਹੋਣਗੇ ਕਿੱਦਾਂ ਇੱਦਾਂ ਕੀਤੇ ਆ। ਤੇ ਸਾਡੀ ਇਹੋ ਹੀ ਮੰਗ ਆ ਕਿ ਉਹਨਾਂ ਨੂੰ ਮੇਰੇ ਖਿਆਲ ਰਿਹਾ ਕੀਤਾ ਜਾਣਾ ਚਾਹੀਦਾ ਤੇ ਲੋਕਾਂ 'ਚ ਆਮ ਖੁੱਲ੍ਹੇ ਵਿਚਰਨ ਦੇਣਾ ਚਾਹੀਦਾ ਤੇ ਜੋ ਵੀ ਮੀਡੀਆ ਨਾਲ ਵੀ ਗੱਲਬਾਤ ਕਰਨੀ ਉਹ ਵੀ ਉਹਨਾਂ ਨੂੰ ਮੀਡੀਆ ਵਾਲਿਆਂ ਨੂੰ ਵੀ ਇਹ ਮੌਕਾ ਦਿੱਤਾ ਜਾਣਾ ਚਾਹੀਦਾ ਕਿ ਉਹਨਾਂ ਨਾਲ ਗੱਲ ਕਰ ਸਕਣ।